ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬਗਦਾਦ ਗਏ। ਤੁਸੀਂ ਥੋੜ੍ਹੇ ਦਿਨ ਪਹਿਲਾਂ ਪਾਤਸ਼ਾਹ ਦਾ ਪੁਰਬ ਮਨਾਇਆ, ਬੜੀ ਉਸਤਤ ਵਡਿਆਈ ਕੀਤੀ ਹੈ। ਜਦੋਂ ਮਹਾਰਾਜ ਬਗਦਾਦ ਜਾਂਦੇ ਨੇ, ਜਿੱਥੋਂ ਕੜ੍ਹਾਹ ਪ੍ਰਸ਼ਾਦ ਦੀ ਮਰਿਆਦਾ ਸ਼ੁਰੂ ਹੁੰਦੀ ਹੈ, ਉਹ ਬਗਦਾਦ ਤੋਂ ਸ਼ੁਰੂ ਹੋਈ ਹੈ। ਜਦੋਂ ਮਹਾਰਾਜ ਬਗਦਾਦ ਗਏ, ਬਗਦਾਦ ਵਿੱਚ ਇੱਕ ਗੱਲ ਦੀ ਮਨਾਹੀ ਸੀ ਵੀ ਕੋਈ ਸੰਗੀਤ ਨਹੀਂ ਵਜਾ ਸਕਦਾ। ਜਿੰਨੀ ਅਰਬ ਕੰਟਰੀਆਂ ਨੇ ਉੱਧਰਲੀਆਂ, ਤੁਰਕਮਨੀਸਤਾਨ, ਬਗਦਾਦ ਤੱਕ ਲੈ ਕੇ, ਇਹ ਸ਼ੀਆ ਤੇ ਸੁੰਨੀ ਦੋ ਨੇ, ਉਹ ਸੁੰਨੀਆਂ ਦੇ ਹਿੱਸੇ ਆਉਂਦਾ, ਕੁਝ ਸ਼ੀਆ ਲੋਕ ਨੇ, ਵੱਖਰੇ ਵੱਖਰੇ ਨੇ। ਜਦੋਂ ਮਹਾਰਾਜ ਉੱਥੇ ਗਏ ਤੇ ਉੱਥੇ ਮਨਾਹੀ ਹੈ ਵੀ ਸੰਗੀਤ ਨਹੀਂ ਵਜਾ ਸਕਦੇ। ਭਾਈ ਮਰਦਾਨਾ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਨੇ, ਸ਼ਹਿਰ ਤੋਂ ਬਾਹਰ-ਬਾਹਰ ਬਹਿ ਜਾਂਦੇ ਨੇ, ਰਾਤ ਪੈਂਦੀ ਹੈ, ਆਰਾਮ ਕਰਦੇ ਨੇ। ਜਿਵੇਂ ਹੀ ਸਵੇਰ ਹੋਈ, ਫਜ਼ਰ ਦੀ ਨਮਾਜ਼ ਦਾ ਵਕਤ ਹੋਇਆ, ਪਾਤਸ਼ਾਹ ਕਹਿੰਦੇ ਨੇ ਚੱਲ ਮਰਦਾਨੇ ਆਪਾਂ ਵੀ ਬਾਂਗ ਦਈਏ, ਰਬਾਬ ਛੇੜ। ਮਰਦਾਨੇ ਕਿਹਾ ਮਹਾਰਾਜ ਇੱਥੇ ਸੰਗੀਤ ਵਜਾਉਣਾ ਮਨ੍ਹਾ ਹੈ। ਮਹਾਰਾਜ ਕਿਉਂ ਵਜਾਉਣਾ? ਪਾਤਸ਼ਾਹ ਨੇ ਕਿਹਾ ਆਪਾਂ ਵਜਾਵਾਂਗੇ, ਲੋਕ ਪੁੱਛਣਗੇ, ਫਿਰ ਦੱਸਾਂਗੇ ਸੰਗੀਤ ਕੀ ਹੈ। ਮਰਦਾਨਿਆਂ ਵਾਂਗ ਦਾ ਵਕਤ ਹੋ ਗਿਆ, ਚੱਲ ਸੰਗੀਤ ਛੇੜ। ਜਿਵੇਂ ਭਾਈ ਮਰਦਾਨੇ ਨੇ ਤੰਦ ਛੇੜੀ, ਹਜ਼ੂਰ ਨੇ ਉੱਚੀ ਆਵਾਜ਼ ਵਿੱਚ ਬਾਂਗ ਦਿੱਤੀ। ਉਧਰ ਅਜੇ ਮੌਲਵੀਆਂ ਨੇ ਆਵਾਜ਼ ਦੇਣੀ ਸੀ ਮਸੀਤ ਵਿੱਚੋਂ, ਇੱਧਰ ਪਾਤਸ਼ਾਹ ਨੇ ਇੱਕ ਘੜੀ ਪਹਿਲਾਂ ਬਾਂਗ ਦੇ ਦਿੱਤੀ। ਕੀ ਬੋਲੇ ਨੇ, ਮੈਂ ਨਾਲ ਦੀ ਨਾਲ ਤੁਹਾਨੂੰ ਪੌੜੀਆਂ ਸੁਣਾਵਾਂ, ਦੋ ਸੁਣਿਓ। ਪਹਿਲੀ ਪੌੜੀ ਭਾਈ ਗੁਰਦਾਸ ਜੀ ਲਿਖਦੇ, ਫਿਰ ਬਾਬਾ ਗਿਆ ਬਗਦਾਦ ਨੂੰ। ਬਗਦਾਦ ਕੰਟਰੀ ਹੈ ਹੁਣ ਜਿੱਥੇ ਤੁਸੀਂ ਜਾਂਦੇ ਹੋ। ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ। ਉੱਥੇ ਗੁਰੂ ਨੇ ਸੁਰਤ ਦੀ ਗੱਲ ਕੀਤੀ, ਤਾਂ ਮੈਂ ਇਹ ਪੌੜੀ ਲਈ ਹੈ। ਬਾਹਰ ਜਾਏ ਕੀਆ ਅਸਥਾਨਾ, ਇੱਕ ਬਾਬਾ ਅਕਾਲ ਰੂਪ ਦੂਜਾ ਰਵਾਬੀ। ਜਿਨ੍ਹਾਂ ਨੂੰ ਯਾਦ ਹੈ ਨਾਲ ਪੜ੍ਹਿਆ ਕਰੋ। ਇੱਕ ਬਾਬਾ ਅਕਾਲ ਰੂਪ ਦੂਜਾ ਰਵਾਬੀ ਮਰਦਾਨਾ। ਜਦੋਂ ਅੰਮ੍ਰਿਤ ਵੇਲਾ ਹੋਇਆ, ਫਿਰ ਦਿੱਤੀ ਬਾਂਗ ਨਿਵਾਜ ਕਰ। ਬਾਂਗ ਦਾ ਅਰਥ ਹੁੰਦਾ ਉੱਚੀ ਆਵਾਜ਼ 'ਚ ਬੋਲਣਾ। ਦਿੱਤੀ ਬਾਂਗ ਨਿਵਾਜ ਕਰ, ਸੁਨ ਸਮਾਨ ਹੋਆ ਜਹਾਨਾ। ਸੁਨ ਮੁਨ ਨਗਰੀ ਭਈ ਦੇਖ ਪੀਰ ਪਿਆ ਹੈਰਾਨ। ਉੱਥੋਂ ਦੇ ਪੀਰ ਹੈਰਾਨ ਹੋ ਗਏ, ਕੌਣ ਗਾ ਰਿਹਾ, ਕਿਉਂ ਗਾ ਰਿਹਾ? ਤੇ ਜੋ ਪਾਤਸ਼ਾਹ ਨੇ ਗਾਇਆ ਉਹ ਤਾਂ ਹੈਰਾਨ ਕਰਨ ਵਾਲਾ ਸੀ ਨਾ। ਹਜ਼ੂਰ ਨੇ ਗਾਇਆ ਪਤਾ ਕੀ?
ਅੰਮ੍ਰਿਤ ਵੇਲੇ ਬਾਂਗ ਦਿੱਤੀ, ਸਾਹਿਬ ਬੋਲੇ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਪੜੋ ਪਾਤਾਲਾਂ ਪਾਤਾਲ ਲੱਖ ਆਗਾਸ। ਓੜਕ ਓੜਕ ਭਾਲ ਥਕੇ ਵੇਦ ਕਹਿਨ ਇੱਕ ਬਾਤ। ਓੜਕ ਓੜਕ ਭਾਲ ਥਕੇ ਵੇਦ ਕਹਿ। ਇਹ ਆਵਾਜ਼ ਨੇ ਹੈਰਾਨ ਕਰ ਦਿੱਤਾ ਬਗਦਾਦ ਦੇ ਲੋਕਾਂ ਨੂੰ। ਪੀਰ ਦਸਤਗੀਰ ਜਿਹੜਾ ਉਹ ਸੁਣ ਕੇ ਬਹੁਤ ਕ੍ਰੋਧ ਵਿੱਚ ਆਇਆ। ਜਿੱਥੇ ਬੈਠਾ ਸੀ ਉਹਨੇ ਉੱਥੇ ਹੀ ਧਿਆਨ ਲਾ ਕੇ ਵੇਖਿਆ ਕੌਣ ਗਾ ਰਿਹਾ। ਇਹਦਾ ਮਤਲਬ ਬੰਦਾ ਵੀ ਪਹੁੰਚਿਆ ਹੋਇਆ, ਆਮ ਬੰਦਾ ਨਹੀਂ ਹੈ। ਜਿੱਥੇ ਬੈਠਾ ਹੈ ਉੱਥੇ ਉਹਨੇ ਧਿਆਨ ਲਾ ਕੇ ਵੇਖਿਆ ਵੀ ਸ਼ਹਿਰ ਦੇ ਦੂਜੇ ਪਾਸੇ ਕੌਣ ਹੈ, ਕਿੱਥੋਂ ਆਵਾਜ਼ ਆ ਰਹੀ ਹੈ। ਭਾਈ ਗੁਰਦਾਸ ਜੀ ਲਿਖਦੇ, ਕਹਿੰਦੇ ਫਿਰ ਉਹ ਪੀਰ ਦਸਤਗੀਰ ਜਿਹੜਾ ਵੇਖੈ ਧਿਆਨ ਲਗਾਏ ਕਰ, ਉਹਨੇ ਧਿਆਨ ਲਾ ਕੇ ਵੇਖਿਆ। ਕੀ ਵੇਖਿਆ? ਇੱਕ ਫਕੀਰ ਵੱਡਾ ਮਸਤਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਉਹ ਧਿਆਨ ਲਾ ਕੇ ਵੇਖਦਾ ਕੋਈ ਮਸਤਾਨਾ ਜਿਹਾ ਫਕੀਰ ਹੈ, ਗਾਈ ਜਾ ਰਿਹਾ, ਨਾਲ ਬੈਠਾ ਕੋਈ ਰਬਾਬ ਵਜਾਉਂਦਾ। ਤੇ ਉਹਨੇ ਆਪਣੇ ਮੁਰੀਦ ਸੱਦੇ, ਸ਼ਹਿਰ ਤੋਂ ਬਾਹਰ ਫਲਾਨੀ ਦਿਸ਼ਾ ਵਿੱਚ ਕੋਈ ਫਕੀਰ ਬੈਠਾ, ਉਹ ਗਾ ਰਿਹਾ, ਜਾਓ ਪਤਾ ਕਰਕੇ ਆਓ ਕਿੱਥੋਂ ਆਇਆ, ਕੌਣ ਹੈ, ਕਿਹੜੇ ਘਰਾਣੇ ਦਾ ਰਹਿਣ ਵਾਲਾ ਹੈ। ਚੇਲੇ ਤੁਰ ਪਏ, ਮੁਰੀਦਾਂ ਨੂੰ ਭੇਜਿਆ, ਉਹ ਚਲੇ ਗਏ। ਜਦੋਂ ਜਾ ਕੇ ਪਾਤਸ਼ਾਹ ਦੇ ਦਰਸ਼ਨ ਕੀਤੇ, ਹਜ਼ੂਰ ਗਾ ਰਹੇ ਸਨ ਅਜੇ ਵੀ। ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦੀਦਾਰ ਪਾਏ, ਉਹ ਜਾਂਦਿਆਂ ਮੁਰੀਦਾਂ ਦਰਸ਼ਨ ਕੀਤੇ। ਅੱਜ ਉਹ ਦਰਸ਼ਨ ਉਹਨਾਂ ਨੂੰ ਹੋਏ ਨੇ ਜਿਨ੍ਹਾਂ ਬਾਰੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਹਾ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਧੀ ਤਰਿਆ ਰੇ, ਗੁਰ ਨਾਨਕ ਜਿਨ ਸੁਣਿਆ ਪੇਖਿਆ। ਸੁਣ ਵੀ ਲਿਆ ਉਹਨੇ, ਅੱਖਾਂ ਨਾਲ ਦੇਖ ਵੀ ਲਿਆ, ਸੇ ਫਿਰ ਗਰਭਾਸ ਨਾ ਭਰਿਆ ਰੇ। ਉਹਨਾਂ ਮੁਰੀਦਾਂ ਦੇ ਭਾਗ ਚੰਗੇ ਸਨ, ਉਹ ਉਸ ਭਾਵਨਾ ਨਾਲ ਦਰਸ਼ਨ ਕਰ ਗਏ। ਦਰਸ਼ਨ ਕਰਕੇ ਵਾਪਸ ਮੁੜ ਕੇ ਜਾ ਕੇ ਕੀ ਕਹਿੰਦੇ ਨੇ? ਫਿਰ ਦੁਹਰਾਇਣ ਦਸਤਗੀਰ, ਜਾ ਕੇ ਦੱਸਦੇ ਦਸਤਗੀਰ ਨੂੰ, ਕਹਿੰਦੇ ਨਾਨਕ ਕਲ ਵਿੱਚ ਆਇਆ। ਉਹਨਾਂ ਦਾ ਨਾਮ ਹੈ ਗੁਰੂ ਨਾਨਕ। ਜਿਹੜੇ ਗਾ ਰਹੇ ਨੇ ਉਹ ਕਲਯੁਗ ਵਿੱਚ ਨਾਨਕ ਨੇ ਆਏ ਹੋਏ। ਤੇ ਪਤਾ ਕੌਣ ਨੇ ਦਸਤਗੀਰ ਸਾਹਿਬ? ਉਹ ਕਹਿੰਦਾ ਕੌਣ ਹੈ? ਕਹਿੰਦਾ ਜੀ ਅਸੀਂ ਤਾਂ ਦਰਸ਼ਨ ਕਰਕੇ ਆਏ ਹਾਂ। ਅਸਲੀਅਤ ਇਹ ਹੈ, ਉਹਦੇ ਦਰਸ਼ਨ ਕਰਕੇ ਐਂ ਲੱਗਦਾ ਜਿਵੇਂ ਰੱਬ ਬੈਠਾ ਹੋਵੇ, ਸਰੀਰ ਨਹੀਂ ਹੈ ਕੋਈ, ਉਹ ਤਾਂ ਰੱਬ ਹੈ, ਉਹਦੇ ਵਿੱਚ ਤੇ ਰੱਬ ਵਿੱਚ ਭੇਦ ਨਹੀਂ ਹੈ ਕੋਈ। ਉਹ ਮੁਰੀਦ ਜਾ ਕੇ ਦੱਸਦੇ ਨੇ, ਕਹਿੰਦੇ ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਕੋ ਪਹਿਚਾਨਾ, ਰੱਬ ਤੇ ਫਕੀਰ ਦੀ ਕੋਈ ਪਹਿਚਾਣ ਹੈ, ਉਹ ਰੱਬ ਲੱਗਦਾ ਹੈ। ਉਹਦੇ ਦਰਸ਼ਨ ਕਰਕੇ ਐਂ ਲੱਗਾ ਜਿਵੇਂ ਖੁਦਾ ਨੂੰ ਵੇਖ ਕੇ ਆਏ। ਦਸਤਗੀਰ ਗੁੱਸੇ 'ਚ ਬੋਲਿਆ, ਖਾਮੋਸ਼, ਤੁਸੀਂ ਉਹਨੂੰ ਰੱਬ ਕਹਿੰਦੇ ਹੋ? ਉਹ ਕੋਈ ਕਾਫਰ ਹੈ। ਮੁਰੀਦ ਚੁੱਪ ਕਰ ਗਏ। ਦਸਤਗੀਰ ਬੋਲਿਆ, ਉਹ ਕੋਈ ਕਾਫਰ ਹੈ, ਉਹਨੇ ਦੋ ਖੁਨਾਮੀਆਂ ਕੀਤੀਆਂ ਨੇ, ਇੱਕ ਤੇ ਸੰਗੀਤ ਵਜਾਉਣਾ ਮਨ੍ਹਾ ਹੈ, ਉਹ ਰਬਾਬ ਵਜਵਾਉਂਦਾ ਹੈ, ਤੇ ਦੂਜਾ ਜੋ ਸਾਡੇ ਹਜ਼ਰਤ ਮੁਹੰਮਦ ਸਾਹਿਬ ਨੇ ਗਾਇਆ, ਜੋ ਹਜ਼ਰਤ ਮੁਹੰਮਦ ਸਾਹਿਬ ਨੇ ਕਿਹਾ, ਉਹ ਜਿਹੜਾ ਬਾਬਾ ਨਾਨਕ ਆਇਆ ਉਹ ਹਜ਼ਰਤ ਮੁਹੰਮਦ ਦੇ ਉਲਟ ਕਹਿੰਦਾ। ਸਾਰੇ ਮੁਰੀਦ ਗੁੱਸੇ ਵਿੱਚ ਆ ਗਏ ਫਿਰ ਵੀ ਸਾਡੇ ਹਜ਼ਰਤ ਦੇ ਉਲਟ ਕਿਵੇਂ ਕਹਿ ਸਕਦਾ। ਦਸਤਗੀਰ ਉੱਠ ਕੇ ਖਲੋ ਗਿਆ, ਉਹਨੇ ਕਿਹਾ ਹੱਥਾਂ ਵਿੱਚ ਰੋੜੇ ਬੱਟੇ ਚੁੱਕੋ, ਚਲੋ ਉਸ ਫਕੀਰ ਵੱਲ ਚਲੀਏ। ਜੇ ਉਹ ਜਵਾਬ ਨਾ ਦੇ ਸਕਿਆ, ਬੱਟੇ ਮਾਰ ਮਾਰ ਕੇ ਉਸੇ ਜਗ੍ਹਾ ਤੇ ਉਹਨੂੰ ਫੌਤ ਕਰ ਦਿਓ, ਫੌਤ ਮੀਨਿੰਗ ਮਾਰ ਦਿਓ, ਉੱਥੇ ਮਈਅਤ ਬਣਾ ਦਾਂਗੇ। ਬੜੇ ਗੁੱਸੇ ਚੱਲ ਪਏ। ਜਦੋਂ ਹੁਣ 100 ਬੰਦਾ ਜਾ ਰਿਹਾ ਹੋਵੇ ਤਾਂ ਵੇਖਣ ਵਾਲੇ 10 20 50 ਹੋਰ ਨਾਲ ਜੁੜ ਜਾਂਦੇ ਵੀ ਕੀ ਗੱਲ ਹੋਈ, ਕੀ ਗੱਲ ਹੋਈ। ਬਹੁਤ ਬੜੀ ਭੀੜ ਜੁੜ ਗਈ। ਜਦੋਂ ਵੱਡੀ ਭੀੜ ਵਿੱਚ ਦਸਤਗੀਰ ਆਇਆ, ਹਜ਼ੂਰ ਅਜੇ ਵੀ ਗਾ ਰਹੇ ਸਨ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਹੁਣ ਉਸੇ ਪੌੜੀ ਨੂੰ ਅੱਗੇ ਗਾ ਰਹੇ ਨੇ। ਓੜਕ ਓੜਕ ਭਾਲ ਥੱਕੇ, ਵੇਦ ਕਹਿਣ ਇੱਕ ਬਾਤ, ਸਹਸ 18 ਕਹਿਣ ਕਤੇਬਾ, ਅਸਲੂ ਇੱਕ ਧਾਤ। ਤੇ ਉਹ ਪੀਰ ਦਸਤਗੀਰ ਆਉਂਦਾ ਹੀ ਪਤਾ ਕੀ ਬੋਲਿਆ, ਵਿਚਾਰ ਨਹੀਂ ਕਰਨ ਆਇਆ, ਉਹ ਝਗੜਾ ਕਰਨ ਦੇ ਲਹਿਜੇ ਨਾਲ ਆਇਆ। ਆਉਂਦਿਆਂ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ, ਬਾਬਾ ਤੂੰ ਕੀ ਅੱਤ ਚੁੱਕੀ ਹੈ? ਕਿਉਂਕਿ ਵਿਚਾਰ ਦਾ ਤਰੀਕਾ ਹੋਰ ਹੁੰਦਾ ਹੈ। ਜੇ ਕਿਸੇ ਨੇ ਝਗੜਾ ਕਰਨਾ ਉਹ ਤਕਰਾਰ ਵਿੱਚ ਬੋਲਦਾ ਹੈ, ਵਿਚਾਰ 'ਚ ਤਾਂ ਬੋਲਦਾ ਹੀ ਨਹੀਂ ਨਾ। ਜਿਹਨੇ ਝਗੜਾ ਨਹੀਂ ਕਰਨਾ ਉਹ ਵਿਚਾਰ ਕਰਦਾ ਹੈ, ਜਿਹਨੇ ਝਗੜਾ ਕਰਨਾ ਉਹ ਤਕਰਾਰ ਕਰਦਾ ਹੈ। ਇਸ ਲਈ ਭਾਈ ਗੁਰਦਾਸ ਸਾਹਿਬ ਨੇ ਲਿਖਿਆ, ਪੁੱਛੇ ਪੀਰ ਤਕਰਾਰ ਕਰ, ਆ ਕੇ ਤਕਰਾਰ ਕਰਕੇ ਪੁੱਛਦਾ। ਪੁੱਛੇ ਪੀਰ ਤਕਰਾਰ ਕਰ, ਇਹ ਫਕੀਰ ਵੱਡਾ ਆਤਾਈ, ਤੂੰ ਕੀ ਅੱਤ ਚੁੱਕੀ ਹੈ? ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਿਖਲਾਈ, ਪਾਤਾਲਾਂ ਆਕਾਸ਼ ਲੱਖ ਓੜਕ ਭਾਲੀ ਖਬਰ ਸੁਣਾਈ। ਬਾਬਾ ਤੈਨੂੰ ਪਤਾ ਹੈ ਇੱਥੇ ਸੰਗੀਤ ਵਜਾਉਣਾ ਮਨ੍ਹਾ ਹੈ, ਤੂੰ ਸੰਗੀਤ ਵਜਾ ਰਿਹਾ, ਤੂੰ ਰਬਾਬ ਵਜਵਾ ਰਿਹਾ। ਪਾਤਸ਼ਾਹ ਨੇ ਕਿਹਾ, ਦਸਤਗੀਰ ਸਾਹਿਬ ਕਿੱਥੋਂ ਕਿੱਥੋਂ ਸੰਗੀਤ ਬੰਦ ਕਰੋਗੇ?
ਰਵਾਬ ਹੈ, ਇਹਨੂੰ ਤਾਂ ਬੰਦ ਕਰ ਦਾਂਗੇ, ਤੂੰ ਸੰਗੀਤ ਕਿੱਥੋਂ ਬੰਦ ਕਰ ਸਕਦਾ ਹੈ? ਕੁਦਰਤ ਦੀ ਇਸ ਰਚੀ ਹੋਈ ਸ੍ਰਿਸ਼ਟੀ ਬ੍ਰਹਮੰਡ ਦੇ ਅੰਦਰ ਆਪਣੇ ਆਪ ਸੰਗੀਤ ਚੱਲ ਰਿਹਾ ਹੈ। ਇਹ ਵਗਦੀ ਹੋਈ ਹਵਾ ਵੀ ਸੰਗੀਤ ਵਿੱਚ ਹੈ, ਇਹ ਹਿਲਦੇ ਹੋਏ ਪੱਤੇ ਵੀ ਸੰਗੀਤ ਵਿੱਚ ਨੇ। ਹੋਰ ਤੇ ਹੋਰ ਆਪਣੇ ਬਾਂਹ ਦੀ ਨਬਜ਼ ਪਕੜ ਕੇ ਵੇਖ, ਤੇਰੇ ਖੂਨ ਵਿੱਚ ਚੱਲਦੀ ਹੋਈ ਨਬਜ਼ ਵੀ ਸੁਰ ਤੇ ਤਾਲ ਵਿੱਚ ਸੰਗੀਤ ਵਿੱਚ ਹੈ। ਦਿਲ ਤੇ ਹੱਥ ਰੱਖ ਕੇ ਵੇਖ, ਤੇਰੇ ਦਿਲ ਦੀ ਧੜਕਣ ਵੀ ਕਿਸੇ ਸੁਰ ਵਿੱਚ ਚੱਲ ਰਹੀ ਹੈ। ਟਿਕ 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 ਅੱਗੇ ਪਿੱਛੇ ਹੋ ਜਾਏ, ਤਾਲ ਤੋਂ ਬੇਤਾਲ, ਸੁਰ ਤੋਂ ਬੇਸੁਰ ਹੋ ਜਾਏ, ਤੂੰ ਬਿਮਾਰ ਪੈ ਜਾਏਗਾ। ਦਿਲ ਦੀ ਧੜਕਣ ਵੀ ਰੱਬ ਨੇ ਸੰਗੀਤ ਵਿੱਚ ਰੱਖੀ ਹੈ। ਸਰੀਰ ਦੀ ਨਬਜ਼ ਵੀ ਕਿਸੇ ਸੰਗੀਤ ਵਿੱਚ ਹੈ। ਤੇਰੇ ਚੱਲਦੇ ਹੋਏ ਸਵਾਸ ਉਹ ਵੀ ਬਿਲਕੁਲ ਸਹੀ ਦਿਸ਼ਾ ਵਿੱਚ, ਇੱਕ ਤਾਲ ਵਿੱਚ, ਇੱਕ ਸੁਰ ਵਿੱਚ ਚੱਲ ਰਹੇ ਨੇ। ਰੱਬ ਨੇ ਸੰਗੀਤ ਹਰ ਜਗ੍ਹਾ ਤੇ ਰੱਖਿਆ, ਕਿੱਥੋਂ ਕਿੱਥੋਂ ਬੰਦ ਕਰੇਗਾ? ਇਹ ਤਾਂ ਸੁਰਾਂ ਦਾ ਸੁਮੇਲ ਹੈ ਸੰਗੀਤ, ਇਹ ਤਾਂ ਕੁਦਰਤ ਨੇ ਰਚਿਆ ਹੈ। ਦਸਤਗੀਰ ਨੇ ਕਿਹਾ, ਬੜਾ ਗਹਿਰਾ ਜਵਾਬ ਦਿੱਤਾ ਹੈ। ਤੇ ਹੁਣ ਉਹਨੇ ਕਿਹਾ, ਚਲੋ ਸੰਗੀਤ ਨੂੰ ਛੱਡ, ਹੇ ਨਾਨਕ ਤੂੰ ਸਾਡੇ ਹਜ਼ਰਤ ਮੁਹੰਮਦ ਸਾਹਿਬ ਦੇ ਉਲਟ ਗਾਈ ਜਾਂਦਾ। ਪਾਤਸ਼ਾਹ ਨੇ ਕਿਹਾ, ਕੀ ਉਲਟ ਗਾਇਆ? ਉਹਨੇ ਕਿਹਾ, ਹਜ਼ਰਤ ਮੁਹੰਮਦ ਸਾਹਿਬ ਨੇ ਲਿਖ ਕੇ ਦਿੱਤਾ ਹੈ, 7 ਪਤਾਲ ਨੇ, 7 ਆਕਾਸ਼ ਨੇ, 14 ਲੋਕ ਨੇ। ਧਰਤ ਤੋਂ ਪਤਾਲ ਤੱਕ 7, ਧਰਤ ਤੋਂ ਆਕਾਸ਼ ਤੱਕ 7, 14 ਲੋਕ, 14 ਤਬਕ ਸਾਡੇ ਕਿਤਾਬਾਂ ਵਿੱਚ, ਗ੍ਰੰਥਾਂ 'ਚ ਲਿਖੇ ਨੇ। ਹਜ਼ਰਤ ਮੁਹੰਮਦ ਸਾਹਿਬ ਨੇ 14 ਲੋਕ ਕਹੇ ਨੇ, ਤੂੰ ਲੱਖਾਂ ਹੀ ਪਤਾਲ, ਲੱਖਾਂ ਆਕਾਸ਼ ਕਹਿ ਰਿਹਾ, ਇਹ ਤਾਂ ਤੌਹੀਨ ਹੈ। ਸਤਿਗੁਰਾਂ ਦਾ ਜਵਾਬ ਬੜਾ ਪਿਆਰਾ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ, ਦਸਤਗੀਰ ਸਾਹਿਬ, ਜੋ ਹਜ਼ਰਤ ਮੁਹੰਮਦ ਸਾਹਿਬ ਨੇ ਕਿਹਾ ਉਹ ਬਿਲਕੁਲ ਸਹੀ ਕਿਹਾ। ਇੱਕਦਮ ਸਾਰੇ ਮੁਸਲਮਾਨ ਹੱਥ ਵਿੱਚ ਜਿਹੜੇ ਵੱਟੇ ਸਾਨੂੰ ਸੁੱਟ ਦਿੱਤੇ ਵੇ ਤੇ ਸਾਡੇ ਰਹਿਬਰ ਨੂੰ ਸਹੀ ਕਹਿ ਰਿਹਾ। ਪਾਤਸ਼ਾਹ ਕਹਿੰਦੇ, ਜੋ ਹਜ਼ਰਤ ਮੁਹੰਮਦ ਸਾਹਿਬ ਨੇ ਕਿਹਾ ਬਿਲਕੁਲ ਸਹੀ ਕਿਹਾ, ਔਰ ਜੋ ਮੈਂ ਕਹਿ ਰਿਹਾ ਉਹ ਵੀ ਬਿਲਕੁਲ ਸਹੀ ਕਹਿ ਰਿਹਾ। ਹਜ਼ਰਤ ਮੁਹੰਮਦ ਸਾਹਿਬ ਨੇ 14 ਲੋਕ ਵੇਖੇ ਨੇ, ਉਹਨਾਂ ਉਮਤ ਨੂੰ 14 ਕਹਿ ਦਿੱਤੇ, ਮੈਨੂੰ ਲੱਖਾਂ ਦਿਸ ਰਹੇ ਨੇ, ਮੈਂ ਲੱਖਾਂ ਕਹਿ ਰਿਹਾ, ਗਲਤ ਕੀ ਹੈ? ਉਹਨਾਂ ਨੂੰ 14 ਨਜ਼ਰ ਆਏ, ਉਹਨੇ 14 ਕਹਿ ਦਿੱਤੇ, ਸੱਚ ਕਿਹਾ। ਮੈਨੂੰ ਲੱਖਾਂ ਹੀ ਨਜ਼ਰ ਆ ਰਹੇ ਨੇ, ਮੈਂ ਲੱਖਾਂ ਹੀ ਗਾ ਰਿਹਾ। ਇਹਦੇ ਵਿੱਚ ਦਸਤਗੀਰ ਸਾਹਿਬ ਗਲਤ ਕੀ ਹੈ? ਤੇ ਦਸਤਗੀਰ ਇੱਕਦਮ ਗੁੱਸੇ 'ਚ ਬੋਲਿਆ, ਲੱਖਾਂ ਆਕਾਸ਼ ਪਤਾਲ ਤੁਹਾਨੂੰ ਦਿਸ ਰਹੇ ਨੇ? ਸਾਹਿਬ ਨੇ ਕਿਹਾ ਦਿਸ ਰਹੇ ਨੇ। ਤੇ ਹੁਣ ਉਹ ਚੈਲੰਜ ਕਰਕੇ ਕਹਿੰਦਾ, ਵਿਖਾ ਸਕਦੇ ਹੋ ਫਿਰ?
ਲੱਖਾਂ ਆਕਾਸ਼ ਪਤਾਲ ਦਿਖਾ ਸਕਦੇ ਹੋ? ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਗਦਾਦ ਦੀ ਧਰਤੀ ਤੇ ਉਹਨਾਂ ਦਾ ਚੈਲੰਜ ਕਬੂਲ ਕੀਤਾ। ਹਜ਼ੂਰ ਬੋਲੇ, ਵਿਖਾ ਸਕਦਾ, ਵਿਖਾ ਸਕਦਾ, ਪਰ ਮੇਰੀ ਵੀ ਇੱਕ ਸ਼ਰਤ ਹੈ ਦਸਤਗੀਰ ਸਾਹਿਬ, ਜਿਹਦੇ ਉੱਤੇ ਤੁਹਾਨੂੰ ਵਿਸ਼ਵਾਸ ਹੈ ਉਹ ਬੰਦਾ ਇੱਥੇ ਬਿਠਾ ਦਿਓ, ਉਹਨੂੰ ਵਿਖਾ ਦਾਂਗਾ। ਇੰਨੇ ਮੁਰੀਦਾਂ ਚੋਂ ਜਿਹਦੇ ਤੇ ਤੁਹਾਨੂੰ ਵਿਸ਼ਵਾਸ ਹੈ ਇੱਥੇ ਬਿਠਾ ਦਿਓ, ਉਹਨੂੰ ਵਿਖਾ ਦਾਂਗਾ। ਦਸਤਗੀਰ ਸੋਚੀਂ ਪੈ ਗਿਆ। ਸਭ ਨਵੇਂ ਪੁਰਾਣੇ ਮੁਰੀਦਾਂ ਵੱਲ ਉਹਨੇ ਧਿਆਨ ਧਰਿਆ, ਚੰਗੀ ਤਰ੍ਹਾਂ ਵੇਖਿਆ ਤੇ ਵੇਖ ਕੇ ਉਹਨੇ ਫੈਸਲਾ ਪਤਾ ਕੀ ਕੀਤਾ, ਮੈਨੂੰ ਆਪਣੇ ਪੁੱਤ ਤੇ ਵਿਸ਼ਵਾਸ ਹੈ। ਮਾਫ ਕਰਿਓ, ਮੁਰੀਦ ਕਿੰਨੇ ਵੀ ਕਿਸੇ ਗੁਰੂ ਦੇ ਹੋਣ, ਜਦੋਂ ਵੀ ਉਹਨੂੰ ਵਿਸ਼ਵਾਸ ਹੁੰਦਾ ਆਪਣੇ ਪੁੱਤ ਤੇ ਹੁੰਦਾ। ਇਹ ਤਾਂ ਮੇਰੇ ਗੁਰੂ ਨਾਨਕ ਦਾ ਘਰ ਹੈ ਜਿੱਥੇ ਪੁੱਤਾਂ ਨੂੰ ਛੱਡ ਕੇ ਸੇਵਕਾਂ ਨੂੰ ਵੀ ਗੱਦੀ ਮਿਲੀ ਹੈ। ਨਹੀਂ ਤੇ ਦੇਹ ਧਾਰੀਆਂ ਦਾ ਮਾਫ ਕਰਿਓ, ਸੇਵਕ 50-50 ਸਾਲ ਤੋਂ ਸੇਵਾ ਕਰੀ ਜਾਣ, ਜਦੋਂ ਗੱਦੀ ਦੇਣਗੇ ਪੁੱਤ ਭਤੀਜੇ ਭਾਣਜਿਆਂ ਨੂੰ ਦੇਣਗੇ, ਮੁਰੀਦ ਨੂੰ ਸੇਵਕ ਨੂੰ ਕੋਈ ਨਹੀਂ ਦਿੰਦਾ। ਇਹ ਤਾਂ ਗੁਰੂ ਨਾਨਕ ਦਾ ਘਰ ਹੈ ਜਿੱਥੇ ਪੁੱਤਾਂ ਨੂੰ ਛੱਡ ਕੇ ਸੇਵਕਾਂ ਨੂੰ ਵੀ ਗੱਦੀ ਦਿੱਤੀ ਹੈ, ਨਹੀਂ ਤੇ ਸੇਵਕ ਨੂੰ ਕੌਣ ਦਿੰਦਾ? ਸੇਵਕ ਜਿੰਨੇ ਮਰਜ਼ੀ ਚੰਗੇ ਹੋਣ, ਪੁੱਤ ਨੂੰ ਫਿਰ ਮੋਹਰੇ ਲਿਆਉਣਗੇ। ਸਾਧ ਸੰਗਤ, ਅੱਜ ਦਸਤਗੀਰ ਨੇ ਵੀ ਉਹੀਓ ਕੀਤਾ, ਵੱਡੇ ਛੋਟੇ ਸਭ ਮੁਰੀਦ ਛੱਡ ਦਿੱਤੇ। ਉਹਨੇ ਆਪਣੇ ਬੇਟੇ ਨੂੰ ਕਿਹਾ, ਮੈਨੂੰ ਮੇਰੇ ਪੁੱਤ ਤੇ ਵਿਸ਼ਵਾਸ ਹੈ, ਇਹਨੂੰ ਦਿਖਾ ਦਿਓ। ਖੈਰ ਉਹਦਾ ਬੇਟਾ ਵੀ ਪੰਜ ਵਕਤ ਦਾ ਨਵਾਜੀ ਹੈ, ਇਲਮ ਜਾਣਨ ਵਾਲਾ ਮੌਲਵੀ ਹੈ, ਉਹ ਗਿਆਨ ਰੱਖਦਾ ਹੈ। ਉਹਨੂੰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਮੋਹਰੇ ਬਿਠਾ ਦਿੱਤਾ ਗਿਆ। ਇੱਥੋਂ ਤੱਕ ਪਹਿਲਾਂ ਮੈਂ ਪੌੜੀ ਸੁਣਾਦਾ ਤੁਹਾਨੂੰ। ਭਾਈ ਗੁਰਦਾਸ ਜੀ ਲਿਖਦੇ, ਪੁੱਛੇ ਪੀਰ ਤਕਰਾਰ ਕਰ, ਇਹ ਫਕੀਰ ਵੱਡਾ ਆ ਤਾਈ, ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਿਖਲਾਈ, ਲੱਖ ਪਤਾਲ ਆਕਾਸ਼ ਲੱਖ ਓੜਕ ਭਾਲੀ ਖਬਰ ਸੁਣਾਈ। ਫਿਰ ਦੁਹਰਾਇਣ ਦਸਤਗੀਰ, ਅਸਾਂ ਵੀ ਵੇਖਾਂ ਜੋ ਤੋਹੇ ਪਾਈ। ਦਸਤਗੀਰ ਕਹਿੰਦਾ ਅਸੀਂ ਵੀ ਵੇਖਣਾ ਚਾਹੁੰਦੇ ਹਾਂ, ਵਿਖਾ ਸਕਦੇ ਹੋ ਜੇ ਲੱਖਾਂ ਆਕਾਸ਼ ਪਤਾਲ ਨੇ? ਹਜ਼ੂਰ ਨੇ ਚੈਲੰਜ ਕਬੂਲ ਕਰ ਲਿਆ, ਵਿਖਾ ਸਕਦਾ। ਉਹਨੇ ਕਿਹਾ ਮੇਰੇ ਬੇਟੇ ਨੂੰ ਵਿਖਾ ਦਿਓ। ਮੋਹਰੇ ਬਿਠਾ ਦਿੱਤਾ ਗਿਆ। ਹੁਣ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦਸਤਗੀਰ ਦੇ ਬੇਟੇ ਨੂੰ ਕਹਿੰਦੇ ਨੇ, ਬੇਟਾ ਅੱਖਾਂ ਬੰਦ ਕਰ, ਜਿਵੇਂ ਮੈਂ ਕਵਾਂ ਉਸ ਤਰ੍ਹਾਂ ਤੂੰ ਮਗਰ ਬੋਲਣਾ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਆਪ ਰੱਬ ਨੇ, ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪੀਰ ਦਸਤਗੀਰ ਦੇ ਬੇਟੇ ਨੂੰ ਜੋ ਪੜ੍ਹਾਇਆ, ਸਰੀਰ ਉੱਥੇ ਬੈਠਾ ਰਿਹਾ, ਉਹਦੀ ਸੁਰਤ ਨੂੰ ਲੈ ਕੇ ਪਾਤਸ਼ਾਹ ਪੂਰੇ ਬ੍ਰਹਮੰਡ ਵਿੱਚ ਯਾਤਰਾ ਕਰਾ ਦਿੱਤੀ।
ਬੋਲੇ ਸੋ
ਪੀਰ ਦਸਤਗੀਰ ਦੇ ਬੇਟੇ ਨੂੰ ਮੋਹਰੇ ਬਿਠਾਇਆ ਤੇ ਸਾਹਿਬ ਨੇ ਕਿਹਾ ਮਗਰ ਬੋਲ। ਅੱਖਾਂ ਬੰਦ ਕਰਵਾ ਕੇ ਹਜ਼ੂਰ ਨੇ ਫਿਰ ਪੜ੍ਹਿਆ, ਇੱਕ ਓੰਕਾਰ ਸਤਿਨਾਮ, ਇੱਕ ਓੰ ਪੜ੍ਹੋ ਸਤਿਨਾਮ, ਇੱਕ ਓੰਕਾਰ ਸਤਿਨਾਮ, ਇੱਕ ਓੰ, ਇੱਕ ਓੰਕਾਰ ਸਤਿਨਾਮ, ਇੱਕ ਓੰ। ਦਸਤਗੀਰ ਦੇ ਬੇਟੇ ਦੀ ਸੁਰਤ ਪਾਤਸ਼ਾਹ ਲੱਖਾਂ ਆਕਾਸ਼ ਪਤਾਲ ਬ੍ਰਹਮੰਡ ਵਿੱਚ ਲੈ ਗਏ। ਭਾਈ ਗੁਰਦਾਸ ਜੀ ਲਿਖਦੇ, ਨਾਲ ਲੀਤਾ ਬੇਟਾ ਪੀਰ ਦਾ, ਅੱਖੀਂ ਮੀਟ ਗਿਆ ਹਵਾਈ। ਲੱਖ ਆਕਾਸ਼ ਪਤਾਲ ਲੱਖ, ਅੱਖ ਫੁਰਕ ਵਿੱਚ ਸਭ ਦਿਖਲਾਈ। ਪਾਤਸ਼ਾਹ ਨੇ ਸਾਰੇ ਬ੍ਰਹਮੰਡ ਵਿਖਾ ਦਿੱਤੇ ਉਹਨੂੰ। ਤੇ ਫਿਰ ਹਜ਼ੂਰ ਨੇ ਕਿਹਾ, ਬੇਟਾ ਇਹ ਕਲਯੁਗ ਹੈ, ਇੱਥੇ ਸਕਾ ਪਿਓ ਵੀ ਕਈ ਵਾਰ ਪੁੱਤ ਤੇ ਵਿਸ਼ਵਾਸ ਨਹੀਂ ਕਰਦਾ। ਇਹ ਕਲਯੁਗ ਹੈ, ਇੱਥੇ ਸਕਾ ਪਿਓ ਵੀ ਪੁੱਤ ਤੇ ਵਿਸ਼ਵਾਸ ਕਰਨੋਂ ਮੁੱਕਰ ਜਾਂਦਾ ਹੈ। ਤੁਸੀਂ ਪਰਿਵਾਰਾਂ ਵਾਲੇ ਬੈਠੇ ਹੋ, ਕੋਈ ਬੰਦਾ ਨਹੀਂ ਕਹਿੰਦਾ ਮੇਰੀ ਔਲਾਦ ਮਾੜੀ ਹੈ, ਸਾਰੇ ਬੰਦੇ ਕਹਿੰਦੇ ਚੰਗੇ ਨੇ, ਮੇਰੇ ਬੱਚੇ ਬਹੁਤ ਚੰਗੇ ਨੇ, ਕਿਸੇ ਨੂੰ ਪੁੱਛ ਕੇ ਵੇਖ ਲਓ। ਪਰ ਕਿਤੇ ਨਾ ਕਿਤੇ ਮਨ ਵਿੱਚ 25% ਤਾਂ ਇਹ ਚੀਜ਼ ਪਈ ਹੈ, ਇੱਕ ਅੱਧੀ FDR ਬੱਚਿਆਂ ਤੋਂ ਲੁਕੋ ਕੇ ਰੱਖ ਲਈਏ, ਕਿਤੇ ਕੰਮ ਆਏਗੀ। ਇੱਕ ਅੱਧਾ ਪਲਾਟ ਥੋੜ੍ਹਾ ਆਸੇ-ਪਾਸੇ ਰੱਖ ਲਈ, ਸਾਰਾ ਥੋੜ੍ਹੀ ਨਾਮ ਕਰਨਾ, ਕੱਲ੍ਹ ਨੂੰ ਘਰ ਵਾਲੀ ਦੇ ਮਗਰ ਲੱਗ ਕੇ ਮੈਂ ਬੁੱਢਾ ਹੋ ਕੇ ਫਿਰ ਕੀ ਕਰਨਾ। ਕਿਤੇ ਨਾ ਕਿਤੇ ਹੈ 25% ਮਨ ਵਿੱਚ ਵਿਸ਼ਵਾਸ, ਬੇਵਿਸ਼ਵਾਸੀ ਹੈ ਕਿਤੇ, ਸਾਰਾ ਕੁਝ ਨਹੀਂ ਤੁਸੀਂ ਨਾਮ ਕਰਦੇ। ਹਜ਼ੂਰ ਨੇ ਕਿਹਾ, ਬੇਟਾ ਇਹ ਕਲਯੁਗ ਹੈ, ਇੱਥੇ ਸਕਾ ਪਿਓ ਵੀ ਕਈ ਵਾਰ ਪੁੱਤ ਤੇ ਵਿਸ਼ਵਾਸ ਕਰਨੋਂ ਮੁੱਕਰ ਜਾਂਦਾ ਹੈ। ਤੂੰ ਲੱਖਾਂ ਬ੍ਰਹਮੰਡ ਦੇ ਇਹ ਕੋਟ ਬ੍ਰਹਮੰਡ ਦੀ ਇਸ ਰਚਨਾ ਵਿੱਚੋਂ ਲੱਖਾਂ ਆਕਾਸ਼ ਪਤਾਲ ਵੇਖ ਲਏ ਨੇ, ਲੈ ਫਿਰ ਜੇ ਵਿਖਾਉਣਾ ਤੇ ਪੂਰਾ ਹੀ ਵਿਖਾਉਣਾ ਚਾਹੀਦਾ, ਜੇ ਕਰਾਮਾਤ ਹੈ ਤਾਂ ਫਿਰ ਪੂਰੀ ਕਰਨੀ ਚਾਹੀਦੀ ਹੈ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਧੁਰ ਦਰਗਾਹ ਤੋਂ ਉਹਨੂੰ ਉਹ ਚੀਜ਼ ਵਿਖਾਈ ਜਿਹਨੂੰ ਸੱਚ ਖੰਡ ਕਹਿੰਦੇ ਨੇ, ਜਿਹਨੂੰ ਸੱਚਮੁੱਚ ਉਹ ਜਗ੍ਹਾ ਕਹਿੰਦੇ ਨੇ। ਉਸ ਧੁਰ ਪਤਾਲ ਤੋਂ, ਦਰਗਾਹ ਤੋਂ ਇੱਕ ਵਸਤੂ ਪ੍ਰਗਟ ਕੀਤੀ। ਕੌਲੇ ਵਿੱਚ ਹਜ਼ੂਰ ਨੇ ਕਿਹਾ ਬੁੱਕ ਕਰ, ਉਹ ਕੌਲਾ ਭਰ ਕੇ ਪ੍ਰਗਟ ਕੀਤਾ, ਉਹਨੂੰ ਕੜ੍ਹਾਹ ਪ੍ਰਸ਼ਾਦ ਕਹਿੰਦੇ ਨੇ। ਉਸ ਜਗ੍ਹਾ ਤੇ ਪਹਿਲੀ ਵਾਰ ਪ੍ਰਗਟ ਹੋਇਆ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ, ਕਹਿੰਦੇ ਲੱਖ ਪਤਾਲ ਆਕਾਸ਼ ਲੱਖ, ਅੱਖ ਫੁਰਕ ਵਿੱਚ ਸਭ ਦਿਖਲਾਈ, ਭਰ ਕੱਚ ਕੌਲ ਪ੍ਰਸ਼ਾਦ ਦਾ, ਧੁਰੋਂ ਪਤਾਲੋਂ ਲਈ ਕੜਾਹੀ, ਜ਼ਾਹਰ ਕਲਾ ਨਾ ਛਪੈ ਛਪਾਈ, ਜ਼ਾਹਰ ਕਲਾ ਨਾ ਛਪੈ ਛਪਾਈ। ਪਾਤਸ਼ਾਹ ਨੇ ਕਲਾ ਜ਼ਾਹਰ ਕਰਤੀ। ਜਦੋਂ ਉਹਦਾ ਬੇਟਾ ਸੁਰਤ ਵਿੱਚ ਸਰੀਰ ਵਿੱਚ ਆਉਂਦਾ, ਉੱਚੀ ਆਵਾਜ਼ ਵਿੱਚ ਕਹਿੰਦਾ, ਲੱਖਾਂ ਹੀ ਪਤਾਲ ਨੇ, ਲੱਖਾਂ ਹੀ ਆਕਾਸ਼ ਨੇ, ਕੋਈ ਅੰਤ ਨਹੀਂ, ਕੋਈ ਅੰਤ ਨਹੀਂ, ਅੱਲਾ ਹੈ, ਖੁਦਾ ਹੈ ਗੁਰੂ ਨਾਨਕ। ਤੇ ਸਾਧ ਸੰਗਤ, ਉਹ ਫਿਰ ਜਿਹੜਾ ਕਚਕੌਲ ਪ੍ਰਸ਼ਾਦ ਦਾ ਸੀ ਨਾ ਕੌਲਾ, ਹਜ਼ੂਰ ਨੇ ਕਿਹਾ ਸਭ ਨੂੰ ਵਰਤਾ, ਕਿਣਕਾ ਕਿਣਕਾ ਸਭ ਨੂੰ ਵੰਡਿਆ। ਪੀਰ ਦਸਤਗੀਰ ਕਹਿੰਦਾ, ਹੇ ਬਾਬਾ ਨਾਨਕ, ਜੇ ਵਸਤ ਕਬੂ ਚਖ ਕਰ ਨਹੀਂ ਦੇਖੀ ਹੈ, ਜੇ ਵਸਤ ਕਿਸ ਲੋਕ ਕੀ ਹੈ? ਹਜ਼ੂਰ ਨੇ ਕਿਹਾ ਇਹ ਸੱਚਖੰਡ ਧੁਰ ਦਰਗਾਹ ਦੀ ਵਸਤੂ ਹੈ। ਉਹਨੇ ਕਿਹਾ ਪਾਤਸ਼ਾਹ ਜੇ ਸਭ ਨੂੰ ਵਰਤਾਉਣੀ ਹੋਵੇ ਫਿਰ? ਪਾਤਸ਼ਾਹ ਨੇ ਤਿਹਾਵਲ ਤਿੰਨ ਚੀਜ਼ਾਂ ਮੰਗਾਈਆਂ। ਉਸ ਜਗ੍ਹਾ ਤੇ ਭਾਰੀ ਮਾਤਰਾ ਵਿੱਚ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ, ਪਹਿਲੀ ਵਾਰ ਬਗਦਾਦ ਵਿੱਚ ਵਰਤਾਈ। ਉਸ ਤੋਂ ਬਾਅਦ ਸਾਧ ਸੰਗਤ ਗੁਰੂ ਨਾਨਕ ਸਾਹਿਬ ਦੇ ਘਰ ਦੀ ਮਰਿਆਦਾ ਰਹੀ ਹੈ, ਅੱਜ ਕੜਾਹ ਪ੍ਰਸ਼ਾਦ ਉਹੀਓ ਵਰਤਾਇਆ ਜਾਂਦਾ ਹੈ। ਔਰ ਜਦੋਂ ਸਭ ਨੇ ਉਹ ਕਿਣਕਾ ਮਾਤਰ ਛਕਿਆ, ਜੋ ਗੁਰੂ ਨਾਨਕ ਸਾਹਿਬ ਨੇ ਗਾਇਆ ਉਹ ਪੀਰ ਦਸਤਗੀਰ ਦੇ ਬੇਟੇ ਨੇ ਗਾਇਆ, ਔਰ ਪੂਰੇ ਬਗਦਾਦ ਨੇ ਫਿਰ ਉਹ ਗਾਇਆ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜੋ ਬੋਲਿਆ ਪੀਰ ਦਸਤਗੀਰ ਦਾ ਬੇਟਾ ਗਾ ਰਿਹਾ ਸੀ, ਪੂਰਾ ਬਗਦਾਦ ਪੀਰ ਦਸਤਗੀਰ ਔਰ ਸਭ ਮਗਰ ਗਾ ਰਹੇ ਸੀ। ਹਜ਼ੂਰ ਨੇ ਕੀ ਉਹਨਾਂ ਨੂੰ ਪੜ੍ਹ ਕੇ ਸੁਣਾਇਆ? ਸਾਹਿਬ ਕਹਿੰਦੇ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਪੜੋ ਸਾਰੇ, ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ, ਬਲਿਹਾਰੀ, ਤੇਰਾ ਅੰਤ ਨਾ ਜਾਈ ਲਖਿਆ, ਤੇਰਾ ਅੰਤ ਨਾ ਜਾਈ ਲਖਿਆ, ਤੇਰਾ ਅੰਤ ਨਾ ਜਾਈ ਲਖਿਆ, ਤੇਰਾ।
ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ, ਬਲਿਹਾਰੀ। ਤੇਰਾ ਅੰਤ ਨ ਜਾਈ ਲਖਿਆ, ਤੇਰਾ ਅੰਤ ਨ ਜਾਈ ਲਖਿਆ, ਤੇਰਾ ਅੰਤ, ਤੇਰਾ ਅੰਤ ਨ ਜਾਈ। ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ, ਬਲਿਹਾਰੀ ਕੁਦਰਤ ਵਸਿਆ। ਸਾਰੇ ਬਗਦਾਦ ਨੇ ਗਾਇਆ ਔਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਹਜ਼ਰਤ ਗੁਰੂ ਨਾਨਕ ਬਾਬਾ ਕਰਕੇ ਨਮਸਕਾਰ ਕੀਤੀ। ਅੱਜ ਤੱਕ ਬਗਦਾਦ ਵਿੱਚ ਪਾਤਸ਼ਾਹ ਦੇ ਨਾਮ ਤੇ ਉਹ ਗੁਰਦੁਆਰਾ ਬਣਿਆ। ਵੈਸੇ ਮੈਂ ਨਹੀਂ ਵੇਖਿਆ, ਜਿਹੜੇ ਸੱਜਣ ਗਏ ਨੇ ਉਹਨਾਂ ਦੱਸਿਆ ਉਸ ਗੁਰਦੁਆਰੇ ਵਿੱਚ ਇੱਕ ਬੇੜਾ ਵੀ ਖੜ੍ਹਾ ਹੈ। ਜਦੋਂ ਪਾਤਸ਼ਾਹ ਨੂੰ ਜੈ ਜੈਕਾਰ ਹੋਈ ਨਾ, ਤਾਂ 3 ਦਿਨ ਮਹਾਰਾਜ ਬਗਦਾਦ ਵਿੱਚ ਰਹੇ। ਗੜ੍ਹ ਬਗਦਾਦ ਨਿਵਾਏ ਕੈ ਮੱਕਾ ਮਦੀਨਾ ਸਭ ਨਿਵਾਇਆ। ਸਭ ਮੁਸਲਮਾਨ ਮੱਕਾ ਮਦੀਨਾ ਬਗਦਾਦ ਦੇ ਲੋਕ ਨਿਵੇ। ਇੱਕ ਮਾਈ ਆ ਕੇ ਰੌਲਾ ਪਾਉਂਦੀ ਹੈ, ਤੂੰ ਖੁਦਾ ਹੈ, ਤੂੰ ਖੁਦਾ ਹੈ। ਪਾਤਸ਼ਾਹ ਨੇ ਕਿਹਾ ਨਹੀਂ, ਖੁਦਾ ਦਾ ਬੰਦਾ ਹਾਂ। ਉਹ ਲੋਕੀ ਬੋਲੇ, ਮਹਾਰਾਜ ਇਹ ਪਾਗਲ ਹੈ ਮਾਈ। ਸਤਿਗੁਰਾਂ ਕਿਹਾ ਪਾਗਲ ਨਹੀਂ ਹੈ ਮਹਾਰਾਜ, ਇਹ ਸੱਚਮੁੱਚ ਪਾਗਲ ਹੈ। ਕਈ ਵਰੇ ਗੁਜ਼ਰ ਗਏ ਨੇ, ਇਹਦੇ ਪੁੱਤ ਨੂੰ ਪਿੰਡੋਂ ਵਿਆਹਣ ਗਏ ਸੀ ਦਰਿਆ ਦੇ ਪਾਰ। ਮਹਾਰਾਜ ਜਦੋਂ ਵਿਆਹ ਕੇ ਵਾਪਸ ਆਉਂਦੇ ਸੀ ਨਾ, ਇਹ ਘਰ ਵਿੱਚ ਸ਼ਗਨ ਤੇ ਤੇਲ ਇਕੱਠਾ ਕਰਕੇ ਮਾਈਆਂ ਲੈ ਕੇ ਬਰਾਤ ਦੀ ਉਡੀਕ ਕਰ ਰਹੀ ਸੀ, ਮੇਰੇ ਪੁੱਤ ਨੇ ਵਿਆਹ ਕੇ ਆਉਣਾ। ਮਹਾਰਾਜ ਬਰਾਤ ਸਮੇਤ ਬੇੜਾ ਡੁੱਬ ਗਿਆ, ਕੋਈ ਵੀ ਵਾਪਸ ਨਾ ਮੁੜਿਆ, ਸਭ ਡੁੱਬ ਗਏ। ਇਹ ਉਦੋਂ ਦੀ ਪਾਗਲ ਹੋਈ ਹੈ। ਹੁਣ ਉਹ ਪਾਤਸ਼ਾਹ ਨੂੰ ਕਹਿੰਦੀ ਤੂੰ ਖੁਦਾ ਹੈ? ਹਜ਼ੂਰ ਨੇ ਕਿਹਾ ਮੈਂ ਖੁਦਾ ਦਾ ਬੰਦਾ ਹਾਂ। ਉਹਨੇ ਕਿਹਾ ਜੇ ਫਿਰ ਖੁਦਾ ਦਾ ਬੰਦਾ ਹੈ ਤਾਂ ਖੁਦਾ ਤੱਕ ਤਾਂ ਪਹੁੰਚ ਹੈ ਨਾ, ਦੱਸ ਮੇਰੇ ਪੁੱਤ ਦਾ ਬੇੜਾ ਕਦੋਂ ਆਏਗਾ, ਮੇਰਾ ਪੁੱਤ ਵਿਆਹ ਕੇ ਕਦੋਂ ਆਏਗਾ। ਰੋਜ਼ ਦਰਿਆ ਦੇ ਕੰਢੇ ਵਹਿ ਜਾਂਦੀ ਹੈ, ਸਵੇਰ ਤੋਂ ਸ਼ਾਮਾਂ ਤੱਕ ਸੂਰਜ ਡੁੱਬਣ ਤੱਕ ਬਹਿੰਦੀ ਹੈ, ਪਾਗਲਾਂ ਦੀ ਤਰ੍ਹਾਂ ਉੱਠ ਕੇ ਫਿਰ ਵਾਪਸ ਆ ਜਾਂਦੀ ਹੈ। ਕਈ ਵਰਿਆਂ ਤੋਂ ਉੱਥੇ ਰਹੀ। ਸਾਧ ਸੰਗਤ, ਇਹ 'ਤੇ ਤੁਸੀਂ ਵਿਸ਼ਵਾਸ ਨਹੀਂ ਕਰੋਗੇ, ਅਸੀਂ ਤਰਕ ਕਰਨ ਵਾਲੇ ਲੋਕ ਹਾਂ। ਉਹ ਬਗਦਾਦੀ ਲੋਕ ਇਸ ਗੱਲ 'ਤੇ ਵਿਸ਼ਵਾਸ ਕਰਦੇ ਨੇ। ਪਾਤਸ਼ਾਹ ਨੇ ਕਿਹਾ ਦੱਸ ਤੇਰੇ ਪੁੱਤ ਦਾ ਬੇੜਾ ਕਿੱਥੇ ਡੁੱਬਿਆ ਸੀ?
ਉਹ ਦਰਿਆ ਦੇ ਕੰਢੇ ਲੈ ਗਏ। ਉਸ ਮਾਈ ਦਾ ਵੈਰਾਗ ਨਾ ਵੇਖਿਆ ਗਿਆ। ਔਰ ਹਜ਼ੂਰ ਨੇ ਕਿਸੇ ਨੂੰ ਇੰਨਾ ਵਿਸ਼ਵਾਸ ਹੈ, ਇਹ ਰੋਜ਼ ਸਵੇਰੇ ਦਰਿਆ ਦੇ ਕੰਢੇ ਬਹਿ ਜਾਂਦੀ ਹੈ, ਸੂਰਜ ਡੁੱਬਿਆਂ ਉੱਠ ਕੇ ਆ ਜਾਂਦੀ ਹੈ, ਸਵੇਰੇ ਫਿਰ ਬਹਿ ਜਾਂਦੀ ਹੈ। ਅੱਜ ਤਾਂ ਮੇਰੇ ਪੁੱਤ ਨੇ ਵਿਆਹ ਕੇ ਆਉਣਾ ਹੀ ਆਉਣਾ ਹੈ, ਅੱਜ ਤੇ ਮੇਰੇ ਪੁੱਤ ਨੇ ਵਿਆਹ ਕੇ ਆਉਣਾ ਹੀ ਆਉਣਾ ਹੈ। ਇੰਨੇ ਸਾਲਾਂ ਤੋਂ ਵਿਸ਼ਵਾਸ ਵਿੱਚ ਬੈਠੀ ਹੈ ਮਾਈ। ਇਹ ਵਿਸ਼ਵਾਸ ਦਾ ਰਸਤਾ ਸਿੱਧਾ ਰੱਬ ਦੇ ਘਰ ਜਾਂਦਾ ਹੈ। ਹਜ਼ੂਰ ਸੱਚੇ ਪਾਤਸ਼ਾਹ ਨੇ ਡੁੱਬਿਆ ਬੇੜਾ ਕਿੰਨੇ ਵਰ੍ਹਿਆਂ ਬਾਅਦ ਤਾਰਿਆ। ਔਰ ਸਾਧ ਸੰਗਤ, ਕਹਿੰਦੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹ ਮਾਈ ਨੂੰ ਕਿਹਾ, ਲੈ ਗਿਣ ਲਾ, ਕੋਈ ਬੰਦਾ ਬਰਾਤੀ ਰਹਿ ਨਾ ਜਾਵੇ ਹੁਣ। ਉਹ ਬੇੜਾ ਅੱਜ ਤੱਕ ਬਗਦਾਦ ਦੇ ਉਸ ਸ਼ਹਿਰ ਵਿੱਚ ਪਿਆ, ਉਹਨੂੰ ਉਹ ਹਜ਼ਰਤ ਸਾਹਿਬ ਕਹਿ ਕੇ ਪੂਜਦੇ ਨੇ। ਹਜ਼ਰਤ ਗੁਰੂ ਨਾਨਕ ਬਾਬਾ ਦਾ ਤਾਰਿਆ ਬੇੜਾ ਹੈ। ਸਾਧ ਸੰਗਤ, ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਿਰਪਾ ਕਰਨ ਅਸੀਂ ਵੀ ਵਿਸ਼ਵਾਸ ਵਿੱਚ ਆਈਏ, ਸਾਡੇ ਅੰਦਰ ਭਰੋਸਾ ਜਾਗੇ, ਗੁਰੂ ਤੇ ਵਿਸ਼ਵਾਸ ਆਵੇ। ਇਕੱਲੇ ਕਹਿਣ ਜੋਗੇ ਨਾ ਨਾ ਰਹਿ ਜਾਈਏ ਵੀ ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ, ਗਾਉਂਦੇ ਰਹੋ। ਤੇ ਫਿਰ ਮਾਫ ਕਰਿਓ, ਤੁਸੀਂ ਸੋਮਵਾਰ ਕਿਸੇ ਹੋਰ ਦਾ ਵਰਤ ਰੱਖੋ, ਮੰਗਲਵਾਰ ਕਿਸੇ ਮਾਈ ਦੀ ਪੂਜਾ ਕਰੋ, ਵੀਰਵਾਰ ਕਿਸੇ ਬਾਬੇ ਦੇ ਜਾਓ, ਸ਼ਨੀਵਾਰ ਕਿਤੇ ਤੇਲ ਪਾਓ, ਫਿਰ ਕਹੋ ਗੁਰੂ ਨਾਨਕ ਦੇ ਸਿੱਖ ਹਾਂ, ਫਿਰ ਗੁਰੂ ਨਾਨਕ ਦੇ ਨਹੀਂ। ਜਿਹੜਾ ਗੁਰੂ ਨਾਨਕ ਦਾ ਸਿੱਖ ਹੈ, ਉਹ ਸਾਧ ਸੰਗਤ ਸਤਿਕਾਰ ਸਭ ਦਾ ਕਰਦਾ, ਪਰ ਸੀਸ ਅਕਾਲ ਪੁਰਖ ਰੱਬ ਅੱਗੇ ਝੁਕਾਉਂਦਾ। ਉਹ ਸਿਵਾਏ ਗੁਰੂ ਤੋਂ ਹੋਰ ਕਿਸੇ ਕੋਲ ਮੰਗ ਨਹੀਂ ਰੱਖਦਾ ਆਪਣੀ, ਸਿਵਾਏ ਗੁਰੂ ਤੋਂ ਕਿਸੇ ਕੋਲੋਂ ਨਹੀਂ ਮੰਗਦਾ। ਜੇ ਤਾਂ ਮਾਲਕ ਵੱਡਾ ਹੋਵੇ, ਉਹ ਕਿਸੇ ਹੋਰ ਕੋਲੋਂ ਮੰਗੇ, ਉਹਨੂੰ ਸ਼ਰਮ ਆਉਣੀ ਚਾਹੀਦੀ ਹੈ, ਉਹਨੂੰ ਲੱਜਾ ਆਉਣੀ ਚਾਹੀਦੀ ਹੈ। ਇਹ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ ਭਾਈ, ਜਿਹੜਾ ਮਾਲਕ ਸਾਹਿਬ ਜਿਹਦਾ ਆਪ ਵੱਡਾ ਹੋਵੇ, ਉਹ ਦੂਜੇ ਕੋਲੋਂ ਮੰਗੇ, ਉਹਨੂੰ ਲਾਜ ਨਹੀਂ ਆਉਂਦੀ? ਜੇ ਦੂਜੇ ਪਾਸੋਂ ਮੰਗੀ ਹੈ ਤਾਂ ਲਾਜ ਮਰਾਈ ਹੈ, ਉਹਨੂੰ ਸ਼ਰਮ ਨਾਲ ਮਰਨਾ ਚਾਹੀਦਾ। ਐਡੇ ਵੱਡੇ ਗੁਰੂ ਦਾ ਸਿੱਖ ਹੋ ਕੇ ਕਿਸੇ ਹੋਰ ਕੋਲੋਂ ਮੰਗੇ।